ਖੜੜ ਕਮੇਟੀ ਨੂੰ ਨਵਾਂ ਪ੍ਰਧਾਨ ਮਿਲਣ ਜਾ ਰਿਹਾ ਹੈ ਆਮ ਆਦਮੀ ਪਾਰਟੀ ਵੱਲੋਂ ਨਵੇਂ ਪ੍ਰਧਾਨ ਆਮ ਆਦੀ ਪਾਰਟੀ ਦਾ ਬਣਾਉਣ ਦਾ ਦਾਵਾ ਕੀਤਾ ਜਾ ਰਿਹਾ ਜਿਸ ਦੇ ਚਲਦੇ ਹੋਏ ਐਮਐਲਏ ਅਨਮੋਲ ਗਗਨਮਾਨ ਖਾਸ ਤੌਰ ਤੇ ਖੜੜ ਕਮੇਟੀ ਪਹੁੰਚੇ ਅਤੇ ਕੀਤੀ ਮੀਡੀਆ ਨਾਲ ਗੱਲਬਾਤ ਅਨਮੋਲ ਗਗਨਮਾਨ ਜਿੰਦਾਬਾਦ ਅਨਮੋਲ ਗਗਨਮਾਨ ਜਿੰਦਾਬਾਦ ਅਨਮੋਲ ਗਗਨਮਾਨ ਜਿੰਦਾਬਾਦ ਅਨਮੋਲ ਗਗਨਮਾਨ ਜਿੰਦਾਬਾਦ ਸੋਹੀ ਮੈਡਮ ਜਿੰਦਾਬਾਦ ਉਹੀ ਮੈਡਮ ਜਿੰਦਾਬਾਦ ਉਹੀ ਮੈਡਮ ਜਿੰਦਾਬਾਦ ਉਹੀ ਮੈਡਮ ਜਿੰਦਾਬਾਦ ਸਾਰੇ ਐਮਸੀ ਸਾਹਿਬ ਜਿੰਦਾਬਾਦ ਸਾਰੇ ਐਮਸੀ ਸਾਹਿਬ ਜਿੰਦਾਬਾਦ ਐਮਸੀ ਸਾਹਿਬ ਜਿੰਦਾਬਾਦ ਪਰਮਾਤਮਾ ਦੀ ਕਿਰਪਾ ਦੇ ਨਾਲ ਕਿਉਂ ਅਸੀਂ ਇਹ ਕਰਨਾ ਪਰਮਾਤਮਾ ਦੇ ਹੁਕਮ ਦੇ ਨਾਲ ਹਾਂਜੀ ਹਾਂਜੀ ਮੈਂ ਸਾਰਾ মিডিਆ ਤੇ ਸਾਰੇ ਖਰੜ ਦੇ ਵਸਨੀਕਾਂ ਨੂੰ ਵਧਾਈ ਦਿੰਨੀ ਆ ਕੀ ਖਰੜ ਚ ਖਰੜ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਕਮੇਟੀ ਹੈ ਉਹ ਬਣਨ ਨੂੰ ਤਿਆਰ ਹੈ ਵਰਦਾਨ ਖਰੜ ਦੇ ਮੌਜੂਦਾ ਪ੍ਰਧਾਨ ਦੇ ਖਿਲਾਫ ਜਿਹੜਾ ਅ విశ్వాਸ ਮਤਾ ਪਾਸ ਕੀਤਾ ਗਿਆ ਸੀ ਉਹ ਮਨਜ਼ੂਰ ਹੋ ਗਿਆ ਹੈ ਉਹ ਮਨਜ਼ੂਰ ਹੋ ਗਿਆ ਹੈ ਤੇ ਸਾਰਿਆਂ ਨੂੰ ਲੋਕਾਂ ਨੂੰ ਵਧਾਈਆਂ ਅਭੀ ਤੋਂ ਪਾਰਟੀ ਸ਼ੁਰੂ ਹੋਈ ਹੈ ਮੈਂ ਜਿੰਨੇ ਐਮਸੀ ਸਹਿਬਾਨ ਜਿਨ੍ਹਾਂ ਨੇ ਮੇਰੀ ਗੱਲ ਦਾ ਮਾਨ ਰੱਖਿਆ ਜਿਨ੍ਹਾਂ ਨੇ ਇਤਿਹਾਸਕ 43 ਸਾਲਾਂ ਬਾਅਦ ਇਹ ਹੋਇਆ ਕਿ ਪ੍ਰਧਾਨ ਬਦਲੇ ਗਿਆ ਮੈਂ মিডিਆ ਜਿੱਨਾ ਖਰੜ ਦਾ ਸਾਹਮਣੇ ਖੜਾ ਪੰਜਾਬ ਦਾ ਖੜਾ ਜਿਨੇ ਐਮਸੀ ਸਹਿਬਾਨ ਮੈਂ ਇੱਕ ਗੱਲ ਦੱਸੂਗੀ ਇਹੋ ਜੀ ਅੱਜ ਅਫਸਰ ਸਹਿਬਾਨਾਂ ਨੇ ਸਾਰਿਆਂ ਨੇ ਸਾਥ ਦਿੱਤਾ ਇੱਕ ਸਾਲ ਦੇ ਅੰਦਰ ਅੰਦਰ ਖਰੜ ਨੂੰ ਰੀਮੋਡਲ ਕਰ ਦਵਾਂਗੇ ਖਰੜ ਦੀ ਇਹੋ ਜੀ ਅਸੀਂ ਨਵੀਂ ਇੱਕ ਕਰਾਂਗੇ ਕਿ ਪੂਰਾ ਪੰਜਾਬ ਦੇਖੂਗਾ ਖਰੜ ਸ਼ਹਿਰ ਦੇ ਵਿੱਚ ਕੀ ਹੋਇਆ ਨਾ ਖਰੜ ਦੇ ਵਿੱਚ ਪੈਸੇ ਦੀ ਕਮੀ ਐ ਕਮੀ ਸੀ ਕੰਮ ਕਰਨ ਦੀ ਸਾਡੀ ਮਨਸ਼ਾ ਕਿਸੇ ਨੂੰ ਵੀ ਹਰਾਉਣ ਦੀ ਨਹੀਂ ਸੀ ਕਿਸੇ ਨੂੰ ਪ੍ਰਧਾਨਗੀ ਤੋਂ ਲਾਉਣ ਦੀ ਨਹੀਂ ਸੀ ਸਾਡੀ ਮਨਸ਼ਾ ਸੀ ਖਰੜ ਦੀ ਤਰੱਕੀ ਖਰੜ ਦੀਆਂ ਲੋਕਾਂ ਦੀਆਂ ਉਮੀਦਾਂ ਤੇ ਉਤਰਨਾ ਸੋ ਅਸੀਂ ਖਰੜ ਦੀ ਤਰੱਕੀ ਦੇ ਲਈ ਖਰੜ ਨੂੰ ਰੀਮੋਡਲ ਕਰਨ ਦੇ ਲਈ ਖਰੜ ਨੂੰ ਉਹ ਜਿਹੜਾ 3 ਕਲਾਸ ਦੇ ਵਿੱਚ ਪਾਇਆ ਜਾਂਦਾ ਕਿ ਇੱਥੇ ਦਾ ਵੀ ਪਾਰਟੀ ਨਵਾਂ ਪ੍ਰਧਾਨ ਜਿਹੜਾ ਨਿਯੁਕਤ ਕਰੂਗੀ ਮੈਂ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਜਿਨ੍ਹਾਂ ਨੇ ਬੜੀਆਂ ਉਮੀਦਾਂ ਦੇ ਨਾਲ ਮੈਨੂੰ ਖਰੜ ਦਾ ਐਮ.ਐਲ.ਏ ਬਣਾਇਆ ਅੱਜ ਉਹਨਾਂ ਦੇ ਅਸ਼ੀਰਵਾਦ ਨਾਲ ਸਹਿਯੋਗ ਦੇ ਨਾਲ ਅਸੀਂ ਨਵਾਂ ਪ੍ਰਧਾਨ ਜਿਹੜਾ ਖਰੜ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਦਾ ਹਮੇਸ਼ਾ ਸਹਿਯੋਗ ਰਿਹਾ ਭਗਵੰਤ ਮਾਨ ਜੀ ਦਾ ਅਸੀਂ ਨਵਾਂ ਪ੍ਰਧਾਨ ਜਿਹੜਾ ਖਰੜ ਚਾਹਾਂ ਮੈਨੂੰ ਕਿੰਨੇ ਦਿਨਾਂ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋਏਗਾ ਕਿੰਨੇ ਦਿਨਾਂ ਜਿਹੜਾ ਨਵਾਂ ਨੋਟੀਫਿਕੇਸ਼ਨ ਹੋਏਗਾ ਕਿਰ ਰੋਟਿੰਗ ਦਾ ਜੀ ਮੇਰ ਬਾਜੀ ਅਸੀਂ 29 29 ਬਲਾਉ ਤੁਸੀਂ ਕਿਉਂਕਿ ਐਮਐਲਏ ਸਾਹਿਬ ਚਰਨਜੀਤ ਚੰਨੀ ਜੀ ਚਮਕੌਰ ਸਾਹਿਬ ਤੋਂ ਉਹਨਾਂ ਨੇ ਸਹਿਯੋਗ ਕੀਤਾ ਇੱਥੇ ਪਹੁੰਚੇ ਨੇ ਉਹ ਮੇਰੇ ਨਾਲ ਖੜੇ ਨੇ ਤੇ ਅਸੀਂ 29 ਵਿੱਚੋਂ 20 ਬੰਦਿਆਂ ਨੇ ਜਿਹੜਾ ਆਪਣੀ ਵੋਮਤ ਹੈ ਜਿਹੜੀ ਅਸੀਂ ਪੇਸ਼ ਕੀਤੀ ਹੈ 27 ਵਿੱਚੋਂ 18 ਐਮਸੀ ਸਹਿਬਾਨ ਉਥੇ ਜਿਨ੍ਹਾਂ ਨੇ ਆਪਣੇ ਹੱਥ ਚੁੱਕ ਕੇ ਕਲੀਅਰ ਕਟ ਬੜਾ ਸ਼ਾਂਤੀ ਕਿਸੇ ਵੀ ਜਨ ਜਿਹੜੇ ਸਾਡੇ ਨਾਲ ਸਹਿਮਤ ਨਹੀਂ ਸੀ ਉਹਨਾਂ ਨੇ ਬੜੀ ਸ਼ਾਂਤੀਪੂਰਵਕ ਅੰਦਰ ਕੋਈ ਸ਼ੋਰ ਸ਼ਰਾਬਾ ਨਹੀਂ ਹੋਇਆ ਕੋਈ ਰੌਲਾ ਨਹੀਂ ਪਿਆ ਤਿੰਨ ਬੰਦੇ ਸੀਗੇ ਇੱਕ ਪਰ ਮੌਜੂਦਾ ਜਿਹੜੇ ਪਹਿਲਾਂ ਪ੍ਰਧਾਨ ਸੀ ਹੁਣ ਤਾਂ ਨਹੀਂ ਰਹੇ ਉਹਨਾਂ ਨਾਲ ਦੋ ਲੇਡੀ ਐਮਸੀ ਹੋਰ ਸੀਗੀ ਉਹਨਾਂ ਨੇ ਬੜਾ ਸ਼ਾਂਤੀਪੂਰਵਕ ਸਾਰਾ ਪ੍ਰੋਸੈਸਾ ਬੈਠ ਕੇ ਸੁਣਿਆ ਕਿਸੇ ਵੱਲੋਂ ਕੋਈ ਹੱਲਾ ਨਹੀਂ ਕੀਤਾ ਗਿਆ ਸੀਗਾ ਵੀ ਕਈ ਵਾਰ ਹੱਲਾ ਗੁੱਲਾ ਹੁੰਦਾ ਰੌਲਾ ਪੈਂਦਾ ਬੜਾ ਪੀਸਫੁਲੀ ਡੈਮੋਕਰੈਟਿਕ ਵੇ ਦੇ ਨਾਲ ਪੂਰੀ ਅੰਦਰ ਉਹਦੀ ਪਿਕਚਰਾਈਜੇਸ਼ਨ ਹੋਈ ਹੈ ਸਰਕਾਰੀ ਆ ਤੌਰ ਤੇ ਬਕਾਇਦਾ ਉਹਦੀ ਫੁਟੇਜ ਜਿਹੜੀ ਵੀਡੀਓਗ੍ਰਾਫੀ ਅੰਦਰ ਪੂਰੇ ਦੇ ਪੂਰੇ ਪ੍ਰੋਸੈਸ ਦੀ ਸਾਰੇ ਐਮਸੀਜ਼ ਦੇ ਬਾਹਰ ਖੜੇ ਕਰਨ ਤੋਂ ਉਹਨਾਂ ਦੇ ਸਾਈਨ ਤੱਕ ਕਰਨ ਤੇ ਪੀਸਫੁਲ ਡੈਮੋਕਰੇਟੀ ਹੈ ਨਹੀਂ ਕਿ ਸਰਕਾਰ ਹੈ ਤੇ ਕੋਈ ਧੱਕਾ ਹੋਇਆ ਜਿੰਨੇ ਐਮਸੀ ਸਹਿਬਾਨ ਨੇ ਸਾਰੇ 18 ਦੇ 18 ਪਿੱਛੇ ਖੜੇ ਨੇ ਦੋ ਅਸੀਂ 20 ਜਣਿਆਂ ਨੇ ਪ੍ਰਧਾਨ ਨੂੰ ਉਤਾਰਨ ਦਾ ਤੇ ਨਵਾਂ ਪ੍ਰਧਾਨ ਨਿਯੁਕਤ ਕਰਨ ਦਾ ਜਿਹੜਾ ਮਤਾ ਉਹ ਪਾਸ ਕੀਤਾ ਹੈ ਜੇ ਲੱਗਦਾ ਪ੍ਰਧਾਨ ਕਦੋਂ ਕਿੰਨੇ ਕਿੰਨੇ ਘੰਟੇ ਜਮਾਨੇ ਕਿੰਨੇ ਦਿਨਾਂ ਚ ਬਣ ਜਿਗਾ ਜੀ ਬਸ ਜਲਦੀ ਤੁਹਾਡੀ ਅਗੇ ਇਹਨਾਂ ਤੋਂ ਫਿਰ ਵੀ VOTING ਇਹਨਾਂ ਤੋਂ ਹੀ ਕਰਾਉਣੀ ਹੈ ਜੀ ਕਿੰਦੇ ਰਾਜਨੀਤੀ ਤੋਂ ਪ੍ਰੇਰਿਤ ਹੋਏਗਾ ਜਿਹੜਾ ਪ੍ਰਧਾਨ ਚੁਣਿਆ ਜਾਏਗਾ ਉਹ ਇਹਨਾਂ ਦੀ 18 ਬੰਦੇ ਜਿਨ੍ਹਾਂ ਨੇ ਅੱਜ ਵੋਟ ਕੀਤੀ ਹੈ ਜਿਹਨੂੰ ਇਹ ਕਹਿਣਗੇ ਉਹਨੂੰ ਬਣਾਇਆ ਜਾਏਗਾ ਇਹਨਾਂ ਦੀ ਮਰਜ਼ੀ ਚੱਲੂਗੀ ਐਮਸੀਸ ਨੂੰ ਪਾਵਰ ਦਿੱਤੀ ਜਾਊਗੀ ਐਮਸੀਸ ਕੰਮ ਕਰਨਗੇ ਐਮਸੀਸ ਨੂੰ ਪਤਾ ਹੋਣਾ ਸਾਡੇ ਬੋਰਡ ਵਿੱਚ ਕੀ ਕੰਮ ਹੋ ਰਿਹਾ ਹੈ ਲੋਕਲ ਪਾਵਰ ਦੇਣਾ ਸਵਰਾਜ ਦਾ ਮਾਡਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਇੱਕ ਮਾਡਲ ਸੀਗਾ ਕੀ ਆਮ ਜਿਹੜਾ ਨੀਚੇ ਤੱਕ ਪੋਲਿਟਿਕਸ ਨੂੰ ਪਾਵਰ ਦਿੱਤੀ ਜਾਵੇ ਉਹਦੇ ਉੱਤੇ ਪਹਿਰਾ ਦੇਣਾ ਸਾਡਾ ਕੰਮ ਹੈ ਸਾਡਾ ਫਰਜ ਹੈ ਤੇ ਹਰ ਇੱਕ ਐਮਸੀ ਨੂੰ ਜਿਹੜੀ ਉਹਨਾਂ ਦੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ ਕਿ ਇਹਨਾਂ ਨੇ ਆਪਣੇ ਆਪਣੇ ਵਾਰਡਸ ਦੇ ਵਿੱਚ ਕੰਮ ਕੀਤਾ ਸੋ ਖਰੜ ਲਈ ਇੱਕ ਨਵੇਂ ਅਧਿਆਏ ਅਧਿਆਏ ਵੀ ਅੱਜ ਇਹਨਾਂ ਸਾਰੇ ਐਮਸੀਸ ਨੇ ਸ਼ੁਰੂਆਤ ਕੀਤੀ ਹੈ ਇਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਨਾ ਇਹਨਾਂ ਨੇ ਜਿਸ ਉਮੀਦ ਨਾਲ ਅੱਜ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤੀ ਹੈ ਨਵਾਂ ਪ੍ਰਧਾਨ ਨਿਯੁਕਤ ਕਰਨ ਵਿੱਚ ਜੋ ਇਹਨਾਂ ਨੇ ਅੱਜ ਇੱਕ ਆਪਣੀ ਭੂਮਿਕਾ ਨਿਭਾਈ ਹੈ ਤੇ ਇਹਨਾਂ ਦੀ ਤੇ ਖਰੜ ਦੇ ਲੋਕਾਂ ਦੀਆਂ ਉਮੀਦਾਂ ਦੇ ਖਰੇ ਉਤਰਨ ਦਾ ਸਮਾਂ ਆ ਗਿਆ ਤੇ ਜੋ ਉਮੀਦਾਂ ਨਾਲ ਇਹਨਾਂ ਨੇ ਅੱਜ ਇਹ ਸਾਰੀ ਕਾਰਵਾਈ ਪਾਈ ਆ ਇਹ ਇਸ ਗੱਲ ਨੂੰ ਇਹਨਾਂ ਨੂੰ اون ਵਾਲੇ ਕੁਝ ਮਹੀਨਿਆਂ ਦੇ ਵਿੱਚ ਉਹ ਕਲੀਅਰ ਹੋ ਜਾਣੀ ਹੈ ਕਿ ਵਾਕਿਆ ਤੇ ਜਿਹੜਾ ਗਰਾਊਂਡ ਉੱਤੇ ਹੈ ਕੰਮ ਉਹ 100 ਗੁਣਾ ਜ਼ਿਆਦਾ ਰਫ਼ਤਾਰ ਦੇ ਨਾਲ ਹੋ ਰਿਹਾ ਹੈ ਤੇ ਲੋਕਾਂ ਨੂੰ ਮੈਂ ਵਧਾਈ ਦਿੰਨੀ ਹੈ ਵੀ ਤੁਹਾਡੀ ਹੁਣ ਬੱਲੇ ਬੱਲੇ ਹੈ ਖਰੜ ਦੇਖਿਓ ਆਪਾਂ ਕੀ ਬਣਾਉਨੇ ਆ ਸਾਰਾ ਪੰਜਾਬ ਚੰਨੀ ਸਾਹਿਬ ਚੰਨੀ ਸਾਹਿਬ ਤੁਸੀਂ ਕੁਝ ਕਹਿਣਾ ਚੰਨੀ ਸਾਹਿਬ ਕੀ ਕਹਿਣਾ ਚਾਹੋਗੇ ਚੰਨੀ ਸਾਹਿਬ ਕੀ ਕਹਿਣਾ ਚਾਹੋਗੇ ਹਾਂਜੀ ਬਾਈ ਜੀ ਹਾਂਜੀ ਐਮਐਲਏ ਸਾਹਿਬ ਅਨਮੋਲ ਗਗਨ ਮਾਨ ਜੀ ਨੂੰ ਖਾਸ ਤੌਰ ਤੇ ਵਧਾਈ ਦਿੰਦਾ ਸਾਰੇ ਐਮਸੀ ਸਾਹਿਬਾਨ ਉਹਨਾਂ ਦਾ ਧੰਨਵਾਦ ਨਾਲ ਵਧਾਈਆਂ ਇੱਕ ਇੱਕ ਇਤਿਹਾਸ ਰਚਿਆ ਗਿਆ ਹੈ ਅੱਜ ਖਰੜ ਵਿੱਚ ਅ ਔਰ ਵੀ ਦੇਖੋ ਜੀ 18 ਐਮਸੀ ਸਹਿਬਾਨ ਦੋ ਸਾਡੀਆਂ ਵੋਟਾਂ ਔਰ ਬੜੇ ਪੀਸਫੁਲੀ ਹੋਇਆ ਔਰ ਕਿਸੇ ਤਰ੍ਹਾਂ ਦਾ ਕੋਈ ਸ਼ੋਰ ਸ਼ਰਾਬਾ ਨਹੀਂ ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਇਹ ਖਰੜ ਲਈ ਇੱਕ ਨਵਾਂ ਸੂਰਜ ਮੈਂ ਕਹਾਂਗਾ ਚੜਿਆ ਹੈ ਕਿਉਂਕਿ ਹੁਣ ਤੱਕ ਆਪਾਂ ਦੇਖਦੇ ਆਏ ਹਾਂ ਕਿ ਬਹੁਤ ਮਾੜਾ ਹਾਲ ਸੀ ਸੀਵਰੇਜ ਦਾ ਤੇ ਹੋਰ ਸਾਫ ਸਫਾਈ ਦਾ ਲੇਕਿਨ ਹੁਣ ਜਿਹੜਾ ਹੈਗਾ ਜਿੰਨਾ ਸਮਾਂ ਬਚਿਆ ਇੱਕ ਬਹੁਤ ਵਧੀਆ ਜਿਹੜਾ ਖੜੜ ਨਿਕੜ ਕੇ ਆਏਗਾ ਇਹ ਹਲਕਾ ਔਰ ਇਹ ਕਿਉਂਕਿ ਬਹੁਤ ਅਹਿਮ ਜਿਹੜਾ ਖੜੜ ਦੀ ਪੋਜੀਸ਼ਨ ਹੈ ਬਿਲਕੁਲ ਸਾਡੀ ਰਾਜਧਾਨੀ ਦੇ ਨਾਲ ਹੈ ਸੋ ਇਸੇ ਚਾਹੀਦਾ ਵੀ ਸੀ ਵੀ ਜੋ ਵੀ ਬਾਹਰੋਂ ਆਉਂਦਾ ਇੱਕ ਇਹ ਗੇਟਵੇ ਹੈਗਾ ਤੋਂ ਪੰਜਾਬ ਸੋ ਮੈਂ ਬਹੁਤ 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 ਪੂਰਤ ਅੰਦਰ ਸਾਰਿਆਂ ਨੂੰ